ਜਿਲੰਦਰ ਵੈਸਟ ਜਿਮਨੀ ਚੌਂਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੀ ਸ਼ਾਨਦਾਰ ਜਿੱਤ ਦਾ ਅਜਨਾਲਾ ਚੋਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਦਫ਼ਤਰ ਚ ਢੋਲ ਵਜਾ ਕੇ ਅਤੇ ਲੱਡੂ ਵੰਡ ਕੇ ਖੁਸ਼ੀ ਮਨਾ ਕੇ ਕੀਤਾ ਗਿਆ ਵੱਡਾ ਸਵਾਗਤ ਇੱਕ ਮੌਕੇ ਦੀਆਂ ਦੇਖੋ ਤਸਵੀਰਾਂ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ ਅਜਨਾਲਾ ਸਭ ਤੋਂ ਵੱਲਾ ਤੇ ਸਾਨੂੰ ਸਾਡੀ ਅਸੀਂ ਪਾਰਟੀ ਨੂੰ ਸਾਡੀ ਪਾਰਟੀ ਦੇ ਸਾਰੇ ਜਿਹੜੀ ٹیم ਉਹ ਕਮੈਂਡ ਹੈ ਸਾਰੇ ਵਰਕਰਸ ਨੇ ਵੋਲੰਟੀਅਰਸ ਨੇ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਜਲੰਧਰ ਦੀ ਟੀਮ ਨੂੰ ਖਾਸ ਤੌਰ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਇਹਦੇ ਨਾਲੇ ਵੀ ਕਿ ਸਾਡੀ ਪਾਰਟੀ ਦਾ ਮੂਰਲ ਜਿਹੜਾ ਹੋਰ ਵੀ ਉੱਚਾ ਆਏਗਾ ਜਲੰਧਰ ਦੇ ਲੋਕਾਂ ਨੇ ਪਾਰਟੀ ਦੇ ਕੰਮਾਂ ਤੇ ਮੋਹਰ ਲਾਈਏ ਤੁਸੀਂ ਇਹ ਕਹੋ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈਏ ਔਰ ਔਲ ਵਾਲੀਆਂ ਜਿਹੜੀਆਂ ਬਾਕੀ ਜਿੰਨੀ ਚੋੜਾ ਨੇ ਤੁਸੀਂ ਉਹਨਾਂ ਤੇ ਵੀ ਦੇਖੋਗੇ ਕਿ ਪਾਰਟੀ ਦੀਆਂ ਨੀਤੀਆਂ ਤੇ ਪਾਰਟੀ ਦੇ ਕੰਮਾਂ ਤੇ ਮੋਹਰ ਲੱਗੂਗੀ ਤੇ ਅਸੀਂ ਜਿਹੜਾ ਆ ਅਸੀਂ ਜਿਹੜੇ ਅੱਜ ਬਹੁਤ ਹੀ ਜ਼ਿਆਦਾ ਐਕਸਾਈਟਡ ਹਾਂ ਅਸੀਂ ਕੇਜੀਵਾਲ ਸਾਹਿਬ ਦੀ ਜਿਹੜੀ ਕਿੰਟਰੀਮ ਡੇਲ ਹੋਈ ਐ ਉਹਦੇ ਨਾਲ ਵੀ ਅਸੀਂ ਬਹੁਤ ਜ਼ਿਆਦਾ ਪਾਰਟਿਸਿਪੇਟ ਬਹੁਤ ਜ਼ਿਆਦਾ ਉਸ ਚਾਇਰ ਵਾਇਫਰ ਸੇ ਬਹੁਤ ਜ਼ਿਆਦਾ ਉਤਸ਼ਾਹ ਤੇ ਤੁਸੀਂ ਆਉਣ ਵਾਲੇ ਟਾਈਮ ਤੇ ਦੇਖੋਗੇ ਕਿ ਪਾਟੇ ਦਾ ਜਿਹੜਾ ਗ੍ਰਾਫ ਐ ਹੋਰ ਵੀ ਉੱਪਰ ਜਾਊਗਾ ਆਪਣੇ ਆਪ ਦੇ ਵਿੱਚ ਜਲੰਦਰ ਚਿਤਾ ਅਰਿਵਾਲ ਸਾਹਿਬ ਕੋਲ ਜਾ ਕੇ ਬਹੁਤ ਜ਼ਿਆਦਾ ਮਿਲ ਕੇ ਗਏ ਸੀ ਇਸ ਦਾ ਦੇਖੋ ਲੇਖੋ ਇਹ ਤਾਂ ਪ੍ਰਾਊਡ ਵੀ ਫੀਲ ਹੁੰਦਾ ਜਦੋਂ ਸਾਡੀ ਜਿਹਦੀ ਮਿਹਨਤ ਦਾ ਹਾਰਡ ਵਰਕ ਐ ਪੇ ਆਫ ਕਰਦਾ ਤੇ ਬਹੁਤ ਵਧੀਆ ਵੀ ਲੱਗਦਾ ਹੈ ਕਾਲੀਵਾਲ ਸਾਹਿਬ ਨੇ ਉਸੇ ਬਹੁਤ ਬਿਹਤ ਕੀਤਾ ਉਹਨਾਂ ਨੇ ਉਹਤੇ ਜਾ ਕੇ ਜਿਹੜਾ ਵਾਰਟ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਨਾਲ ਰابطਾ ਕਾਇਮ ਕੀਤਾ ਉਹਨਾਂ ਨੇ ਨਾਲ ਪਰਿਵਾਰ ਵਾਂਗੂ ਸੇ ਕੰਮ ਕੀਤਾ ਲੋਕ ਵੀ ਉਹਨਾਂ ਨੇ ਲੋਕਾਂ ਨੇ ਵੀ ਬਹੁਤ ਸਾਥ ਦਿੱਤਾ ਜਿੰਨਾਂ ਦੇ ਲੋਕਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਹਿਬ ਜੀ ਨਿੱਤੇ ਨੇਤਾ ਜੀ ਨੇ ਕੰਮ ਕੀਤਾ ਉਹਨਾਂ ਨੇ ਬਹੁਤ ਸਾਥ ਦਿੱਤਾ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆਂ ਕਹਿ ਸਕਦੇ ਆ ਕਿ ਉਹਨਾਂ ਦੇ ਲੀਡ ਨਾਲ ਬਿਲਕੁਲ ਆਫ ਕੋਰਸ ਜਿੱਦਾਂ ਕੁਦੇ ਰਿਯੂਮਰ ਸੀਗੇ ਜਿੱਦਾਂ ਕੁਦੀ ਆਪਵਾਸੀਗੇ ਜਿੱਦਾਂ ਕੁਦੇ ਲੋਕ ਸਭਾ ਦੇ ਨਤੀਜੇ ਸੀਗੇ ਉਸ ਤੋਂ ਉਹਨੂੰ ਲੱਗੇ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਰ ਉਸ ਤੋਂ ਉਹ ਉਹਦੇ ਨਾਲ ਸਾਡਾ ਹੁਸ਼ਿਆਰ ਵੀ ਇਟ ਸੇਡ ਦੂ ਲਾਕੇ ਸਟੇਡ ਰੋਮਨ ਨੂੰ ਲੈ ਕੇ ਜਿਹੜਾ ਲੋਕਾਂ ਦਾ ਜਿਹੜਾ ਐਸ ਵੇਲੇ ਰੁਦਾਨਾ ਉਹ ਆਮ ਆਦਮੀ ਪਾਰਟੀ ਵਾਲਾ ਆਉਣ ਵਾਲੇ ਟਾਈਮ ਤੇ ਵੀ ਦੇਖਿਆ ਦੇਖੋ ਜੀ ਅੱਜ ਜਲੰਧਰ ਵਾਸੀਆਂ ਨੇ ਪਾਰਟੀ ਦੀਆਂ ਨੀਤੀਆਂ ਤੇ ਉੱਤੇ ਮੋਹਰ ਲਗਾਈ ਹੈ ਔਰ ਵੱਡੇ ਮਾਰਜਨ ਦੇ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਔਰ ਸਾਡੇ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਨ੍ਹਾਂ ਨੇ ਅੰਤਖ ਮਿਹਨਤ ਕੀਤੀ ਹੈ ਜਲੰਧਰ ਸ਼ਹਿਰ ਦੇ ਵਿੱਚ ਅੱਜ ਭਾਰੀ ਬੰਬ ਦੇ ਨਾਲ ਪਾਰਟੀ ਜਿੱਤੀ ਹੈ ਅੱਜ ਬਹੁਤ ਖੁਸ਼ੀ ਔਰ ਸਾਰੇ ਵਰਕਰਾਂ ਦੇ ਵਿੱਚ ਤੁਸੀਂ ਦੇਖਿਆ ਬਹੁਤ ਉਤਸ਼ਾਹ ਔਰ ਸਾਰੇ ਸਾਰੇ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਅਜਨਾਲਾ ਦਫਤਰ ਵਿੱਚ ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਤਾਰੀਵਾਲ ਜੀ ਦੀ ਅਗਵਾਈ ਦੇ ਵਿੱਚ ਅੱਜ ਜਸ਼ਨ ਮਨਾਏ ਜਾ ਰਹੇ ਆ ਔਰ ਪਾਰਟੀ بلندੀਆਂ ਵੱਲ ਜਾਏਗੀ ਔਰ ਵਰਕਰਾਂ ਦੇ ਵਿੱਚ ਜਿਹੜਾ ਮਰਾ ਰਿਹਾ ਉਹ ਦਿਨ-ਬਦਨ ਆਪ ਹੋਏਗਾ ਔਰ ਆਉਂਦੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਉਹ ਵੀ ਪਾਰਟੀ ਜਿਹੜੀ ਹੈ ਉਹ ਜਿੱਤ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਸਪਸ਼ਟ ਰੂਪ ਦੇ ਵਿੱਚ ਤੁਹਾਨੂੰ ਅੱਗੇ ਦੇਖਣ ਨੂੰ ਮਿਲੇਗਾ ਇਸ ਤੀਜੇ ਦੇ ਰਿਜ਼ਲਟ ਵਿੱਚ ਅੱਜ ਦੀ ਜਿਹੜੀ ਜਿੱਤ ਆ ਉਹ ਪੰਜਾਬ ਦੇ ਲੋਕਾਂ ਦੀ ਜਿੱਤ ਆ ਗਿਲੰਦਰ ਦੇ ਲੋਕਾਂ ਦੀ ਜਿੱਤ ਹੈ ਜਿਨ੍ਹਾਂ ਨੇ ਸੂਝ-ਬੂਝ ਦਾ ਜਿਹੜਾ ਵਾ ਉਹ ਬਿਲਕੁਲ ਜਿਹੜਾ ਸਾਥ ਦਿੱਤਾ ਕਿ ਜੇ ਜੋ ਹਾਲਾਤ ਅੱਜ ਤੋਂ 1 ਮਹੀਨਾ ਪਹਿਲਾਂ ਲੋਕਾਂ ਨੇ ਵਖਾਏ ਸੀ ਉਹ ਫੈਕਟਰ ਜਿਹੜਾ ਹੈਗਾ ਸੀ ਉਹ ਬਿਲਕੁਲ ਫੇਲ ਕਰ ਦਿੱਤਾ ਪੰਜਾਬ ਦੇ ਲੋਕਾਂ ਨੇ ਗਿਲੰਦਰ ਦੇ ਲੋਕਾਂ ਨੇ ਅਸੀਂ ਇਹ ਗੱਲ ਵਾਸਤੇ ਉਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਵਾ ਉਹ ਜਿਹੜਾ ਰਿਜ਼ਲਟ ਆ ਉਹ ਅੱਜ ਦੇ ਤੱਕ ਜੰਦਬਲੂ ਮੰਡੇ ਕੇ ਜਿਹੜਾ ਅੱਜ ਪਛਾਈ ਗਈ ਆ ਬਿਲਕੁਲ ਬਹੁਤ ਜ਼ਿਆਦਾ ਕੁਛ ਹੀ ਹੈ ਸਾਰੇ ਈਨਾਲੇ ਸ਼ਹਿਰ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਿਹੜੇ ਵੀ ਸਾਡੇ ਸਾਰੇ ਸਾਥੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਜਲੰਧਰ ਜਾ ਕੇ ਧਾਲੀਵਾਲ ਸਾਹਿਬ ਦੀ ਗਵਾਹੀ ਦੇ ਵਿੱਚ ਬੇਨਤੀ ਕੀਤੀ ਉਹ ਸਾਰੇ ਬਹੁਤ ਖੁਸ਼ ਨੇ